ਬਠਿੰਡਾ ਦੇ 100 ਫੁੱਟੀ ਰੋਡ ਤੇ ਵੱਡਾ ਹਾਦਸਾ ਵਾਪਰ ਗਿਆ ਹੈ, ਜਿੱਥੇ ਆਟੋ ਤੇ ਫਾਰਚੂਨਰ ਗੱਡੀ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਦਰਅਸਲ ਆਟੋ ਦੇ ਵਿੱਚ ਸਵਾਰ 12 ਵਿਦਿਆਰਥੀ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਦੋ ਤੋਂ ਤਿੰਨ ਬੱਚਿਆਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਜ਼ਖਮੀਆਂ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਸਹਾਰਾ ਕਲੱਬ ਬਠਿੰਡਾ ਤੇ ਨੌਜਵਾਨ ਵੈਲਫੇਅਰ ਸੁਸਾਇਟੀ ਜੋ ਕਿ ਮੌਕੇ ਤੇ ਪਹੁੰਚਦੇ ਨੇ ਤੇ ਬੱਚਿਆਂ ਨੂੰ ਇਲਾਜ ਦੇ ਲਈ ਲਿਜਾਇਆ ਗਿਆ। ਇੱਕ ਤੇਜ਼ ਰਫ਼ਤਾਰ ਫੋਰਚੂਨਰ ਗੱਡੀ ਜੋ ਕਿ ਆਟੋ ਨੂੰ ਟੱਕਰ ਮਾਰ ਦਿੰਦੀ ਹੈ। ਆਟੋ ਜਿਸ ਦੇ ਵਿੱਚ ਬੱਚੇ ਸਵਾਰ ਸਨ ਤਾਂ ਕਾਫੀ ਜ਼ਖਮੀ ਹੋਏ ਨੇ। ਵੱਡਾ ਹਾਦਸਾ ਵਾਪਰਿਆ। ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਆਟੋ ਦੇ ਵਿੱਚ ਸਵਾਰ 12 ਦੇ ਕਰੀਬ ਸਕੂਲੀ ਬੱਚੇ ਜ਼ਖਮੀ ਹੋ ਗਏ ਨੇ।
ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਜਨਸੇਵਾ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ 98551 33333 ਤੇ ਕਾਲ ਆਈ ਸੀ ਕਿ ਭੱਗ ਰੋਡ ਕੋਲੇ ਕਿ ਇੱਕ ਆਟੋ ਪਲਟ ਗਿਆ ਜੀ ਤੇ ਕਾਰ ਤੇ ਆਟੋ ਦੀ ਟੱਕਰ ਹੋਈ ਹੈ, ਜਿੱਥੇ ਕਿ 12 ਬੱਚੇ ਸਹਾਰੇ ਟੀਮ ਸਿਵਲ ਹਸਪੀਟਲ ਲੈ ਕੇ ਆਈ ਹੈ।
ਅੱਛਾ, ਕਿਸ ਕਿਸ ਚੀਜ਼ ਦੀ ਟੱਕਰ ਹੋਈ?
ਇਹ ਜੀ ਕਾਰ ਤੇ ਆਟੋ ਦੀ ਟੱਕਰ ਹੋਈ ਹੈ। ਇਹ ਕਹਿੰਦੇ ਵੀ ਆਟੋ ਨਿਕਲ ਰਿਹਾ ਸੀ ਮੋੜ ਤੋਂ ਤੇ ਕਾਰ ਤੇਜ਼ ਸੀ, ਵਿੱਚ ਆ ਕੇ ਵੱਜੀ।
ਅੱਛਾ, ਹਾਲਾਤ ਕੀ ਨੇ?
ਹਾਲਾਤ ਜਿਉਂ ਠੀਕ ਆ, ਬਾਕੀ ਥੋੜੀ ਮੋਟੀਆਂ ਸੱਟਾਂ ਤੇ ਇਲਾਜ ਚੱਲ ਰਿਹਾ ਉਹਨਾਂ ਦਾ।
ਕਿੰਨੇ ਬੱਚੇ ਜ਼ਖਮੀ ਕਿੰਨੇ?
ਇਹ ਜੀ ਟੋਟਲ 12 ਲਿਆਂਦੇ ਆ ਜੀ, ਬਾਕੀ ਇੱਕ ਦੋ ਕਹਿੰਦੇ ਹੋਰ ਆ, ਅਜੇ ਉਹ ਆ ਰਹੇ ਆ।
ਤੇ ਸਾਰੇ ਬੱਚੇ ਇੱਕੋ ਆਟੋ ਤੇ ਸੀ?
ਇਹ ਸਾਰੇ ਬੱਚੇ ਇੱਕ ਆਟੋ ਤੇ ਸੀਗੇ ਜੀ, ਤਾਂ ਕਰਕੇ ਇੱਕ ਕੱਟ ਤੇ ਪਤਾ ਨਹੀਂ ਲੱਗਾ, ਕਾਰ ਆ ਕੇ ਹਿੱਟ ਕਰ ਗਈ ਵਿੱਚ।
ਆਟੋ ਦੀ ਕੰਡੀਸ਼ਨ ਕਿਸ ਤਰ੍ਹਾਂ?
ਆਟੋ ਦਾ ਹੀ ਬੁਰੀ ਤਰ੍ਹਾਂ ਭੰਨਿਆ ਗਿਆ ਤੇ ਬਾਕੀ।
ਕੰਡੀਸ਼ਨ।